ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਪਿੰਡਾਂ ਦੇ ਵਿੱਚ ਕੰਧਾਂ ਤੇ ਕਾਲੇ ਅੱਖਰਾਂ ਨਾਲ ਲਿਖਿਆ ਹੋਇਆ ਦੇਖਣ ਨੂੰ ਮਿਲਦਾ ਸੀ ਕਿ ਅਗਲੇ ਮਹੀਨੇ ਸਾਡੇ ਪਿੰਡ ਮੇਲਾ ਹੈ, ਜਾਂ ਅੱਜ ਸਾਡੇ ਪਿੰਡ ਦੇ ਮੇਲੇ ਵਿੱਚ ਇੰਨੇ ਦਿਨ ਬਾਕੀ ਨੇ, ਜਾਂ ਫਿਰ ਕੋਈ ਕਲਾਕਾਰ ਦੀ ਕੈਸਟ ਮਸ਼ਹੂਰ ਹੋਈ ਹੁੰਦੀ ਸੀ, ਕਿਸੇ ਗੀਤ ਦਾ ਟੱਪਾ ਲਿਖਿਆ ਹੋਇਆ ਦੇਖਣ ਨੂੰ ਮਿਲਦਾ ਸੀ, ਜਾਂ ਫਿਰ ਕਿਤੇ ਕਿਤੇ ਕਿਸੇ ਫਿਲਮ ਦਾ ਨਾਮ। ਅੱਜ ਕੱਲ੍ਹ ਇਹ ਦੇਖਣ ਨੂੰ ਨਹੀਂ ਮਿਲਦਾ, ਪਰ ਉਹ ਯਾਦਾਂ ਤਾਜ਼ੀਆਂ ਤਾਜ਼ੀਆਂ ਜ਼ਰੂਰ ਹੋ ਜਾਂਦੀਆਂ ਨੇ। ਲਿਖਿਆ ਕੁਝ ਹੋਰ ਹੁੰਦਾ ਹੈ, ਦਿਮਾਗ ਉੱਥੇ ਜ਼ਰੂਰ ਵਗ ਜਾਂਦਾ। ਜਿਵੇਂ ਮੌੜ ਕਲਾਂ ਦੇ ਵਿੱਚ ਉੱਥੇ ਪਿੰਡ ਦੀਆਂ ਕੰਧਾਂ ਤੇ ਲਿਖਿਆ ਹੈ, ਚਿੱਟਾ ਸ਼ਰੇਆਮ ਵਿਕਦਾ ਹੈ। ਸੱਤ ਅੱਠ ਥਾਵਾਂ ਤੇ ਉੱਥੇ ਲਿਖਿਆ ਗਿਆ। ਜਦੋਂ ਇਹਦੀ ਸੂਚਨਾ, ਇਹਦੀ ਜਾਣਕਾਰੀ ਪੁਲਿਸ ਪ੍ਰਸ਼ਾਸਨ ਕੋਲ ਜਾਂਦੀ ਹੈ, ਉਹਨਾਂ ਤੱਕ ਪਹੁੰਚਦੀ ਹੈ, ਤਾਂ ਉੱਥੋਂ ਅਧਿਕਾਰੀ ਆ ਜਾਂਦੇ ਨੇ ਤੇ ਉਸ ਕਾਲਖ ਨੂੰ ਮਿਟਾਉਣ ਲੱਗ ਜਾਂਦੇ ਨੇ। ਇਸ ਤੋਂ ਬਾਅਦ ਪਿੰਡ ਵਾਲੇ ਇਕੱਠੇ ਹੁੰਦੇ ਐ, ਉਹ ਕਹਿੰਦੇ ਐ ਜੀ ਤੁਸੀਂ ਇਹਨੂੰ ਮਿਟਾ ਕੇ ਰਹੇ ਹੋ। ਫਿਰ ਪੁਲਿਸ ਵਾਲੇ ਵਾਪਸ ਚਲੇ ਜਾਂਦੇ ਐ। ਤਾਂ ਉਹ ਲਿਖਿਆ ਕਿਹਨੇ ਹੈ, ਇਹ ਵੀ ਦੱਸਿਆ ਜਾ ਰਿਹਾ ਹੈ ਕਿ ਉੱਥੋਂ ਦੀਆਂ ਔਰਤਾਂ ਨੇ, ਜਿਨ੍ਹਾਂ ਦੀ ਪੂੰਜੀ ਖਤਮ ਹੋ ਚੁੱਕੀ ਹੈ, ਜਿਨ੍ਹਾਂ ਦਾ ਘਰ-ਬਾਰ ਖਤਮ ਹੁੰਦਾ ਜਾ ਰਿਹਾ ਹੈ ਤੇ ਉਹਨਾਂ ਦੀ ਔਲਾਦ ਖਤਮ ਹੋਣ ਕਿਨਾਰੇ ਹੈ। ਕਿਉਂ ਕਿਨਾਰੇ ਹੈ? ਕਿਉਂਕਿ ਉਹਨਾਂ ਦੇ ਜਵਾਕ ਚਿੱਟਾ ਪੀਂਦੇ ਹੈ। ਆਥਣੇ ਉਹਨਾਂ ਨੂੰ ਡੋਜ਼ ਚਾਹੀਦੀ ਹੈ, ਪੈਸੇ ਹੈ ਨਹੀਂ, ਮਾਵਾਂ ਨਾਲ ਲੜਦੇ ਹੈ, ਕੁੱਟਦੇ ਹੈ, ਚੋਰੀਆਂ ਕਰਦੇ ਹੈ। ਫਿਰ ਦੱਸਿਆ ਜਾ ਰਿਹਾ ਕਿ ਉਹਨਾਂ ਹੀ ਮਾਵਾਂ ਨੇ ਇਹ ਲਿਖਤਾ ਸੱਤ ਅੱਠ ਥਾਵਾਂ ਤੇ। ਮੀਡੀਆ ਵੀ ਉੱਥੇ ਪਹੁੰਚ ਚੁੱਕਿਆ ਹੈ, ਸੋਸ਼ਲ ਮੀਡੀਆ ਤੇ ਇਹ ਜਾਣਕਾਰੀ ਕਾਫੀ ਵਾਇਰਲ ਹੋ ਰਹੀ ਹੈ। ਤੇ ਇਸ ਤੋਂ ਬਾਅਦ ਆਉਂਦਾ ਹੈ ਪੁਲਿਸ ਦਾ ਸਪਸ਼ਟੀਕਰਨ, ਪੁਲਿਸ ਦਾ ਬਿਆਨ। ਪੁਲਿਸ ਦੇ ਵੱਲੋਂ ਦੱਸਿਆ ਗਿਆ ਹੈ, ਜੋ ਆ ਰੋਜ਼ਾਨਾ ਸਪੋਕਸਮੈਨ ਦੀ ਰਿਪੋਰਟ ਹੈ, ਉਹਨਾਂ ਨੇ ਇਹ ਪੋਸਟ ਪਾਈ ਹੈ। ਤਾਂ ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਕਹਿਣਾ ਹੈ ਕਿ ਇਹ ਕਿਸੇ ਸ਼ਰਾਰਤੀ ਵਿਅਕਤੀ ਨੇ ਲਿਖਿਆ ਹੈ। ਪਿੰਡ ਮੌੜ ਕਲਾਂ ਤੋਂ ਹੁਣ ਤੱਕ ਐਨ ਡੀ ਪੀ ਐਸ ਦੇ ਤਹਿਤ ਤੇਈ ਕੇਸ ਕੀਤੇ ਗਏ ਹੈ ਤੇ ਤਰਤਾਲੀ ਵਿਅਕਤੀਆਂ ਨੂੰ ਐਨ ਡੀ ਪੀ ਐਸ ਦੇ ਮਾਮਲੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਨਸ਼ੇ ਨਾਲ ਗ੍ਰਿਫਤਾਰ ਵਿਅਕਤੀਆਂ ਦੀ ਜ਼ਮਾਨਤ ਜਿਹੜੀ ਉਹ ਨਾ ਕਰਵਾਈ ਜਾਵੇ, ਇਹ ਪੁਲਿਸ ਪ੍ਰਸ਼ਾਸਨ ਕਹਿੰਦਾ ਹੈ। ਸੋਸ਼ਲ ਮੀਡੀਆ ਤੇ ਕਾਫੀ ਇਹ ਵੀਡੀਓ ਤੇ ਇਹ ਜੋ ਲਿਖਿਆ ਹੋਇਆ ਹੈ ਕੋਲੇ ਨਾਲ, ਕਾਲੇ ਅੱਖਰਾਂ ਨਾਲ, ਇਹ ਪੋਸਟ ਕਾਫੀ ਵਾਇਰਲ ਹੋਈ ਹੈ ਤੇ ਵਿਵਾਦ ਹੈ ਜਿਹੜਾ ਉਹ ਚਿੱਟੇ ਨੂੰ ਲੈ ਕੇ ਚੱਲ ਰਿਹਾ ਹੈ। ਬਾਕੀ ਤੁਹਾਡੇ ਕੀ ਵਿਚਾਰ ਨੇ, ਵੀਡੀਓ ਦੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ।